ਦੋ ਚਾਰ ਆ ਜਾਓ।
ਆ ਜਾਓ ਬਈ, ਮੂਵੀ ਟਾਈਮ ਆ।
ਮਨ ਕਰਦਾ ਮੈਂ ਮੁੰਡੇ ਜਾਵਾਂਗੇ।
ਹਾਂ ਵੀ ਬਿੱਟੂ।
ਠੀਕ ਆ, ਓਕੇ।
ਯਾਤਰਾ ਕਿਵੇਂ ਹੋ ਰਹੀ ਆ?
ਵਧੀਆ, ਕਿਰਪਾ ਮਾਲਕ ਦੀ।
ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਨਹੀਂ ਯਾਰ, ਠੀਕ ਆ, ਕੋਈ ਥਕਾਵਟ ਨਹੀਂ।
ਠੀਕ ਆ, ਠੀਕ ਆ।
ਉਹ ਜੱਗੀ ਹੁਣ।
ਹੋਰ ਜੀ, ਕਿਵੇਂ ਯਾਤਰਾ ਹੋ ਰਹੀ ਆ ਬਾਈ?
ਵਧੀਆ, ਵਧੀਆ।
ਠੀਕ ਆ। ਹਾਂ ਬਾਈ, ਕਿਵੇਂ ਯਾਤਰਾ ਹੋ ਰਹੀ ਹੈ ਖਾਲਸਾ ਜੀ? ਬੋਲੋ ਜੀ। ਆਪਾਂ ਵੀ ਫੁੱਲ ਇੰਜੋਏ ਕਰ ਰਹੇ ਹਾਂ ਜੀ, ਫੁੱਲ ਸ਼ਰਧਾ ਦੇ ਨਾਲ ਜਾ ਰਹੇ ਹਾਂ ਉੱਪਰ।
ਉਹਨਾਂ ਨੂੰ ਫੜਾ ਦੇ ਉਹਨਾਂ ਨੂੰ ਯਾਰ।
ਹਾਂ, ਇਦਾਂ ਠੀਕ ਆ। ਥੱਕੇ ਜ਼ਰੂਰ ਆ, ਪਰ ਪਹੁੰਚ ਜਾਣਾ ਰੱਬ ਦਾ ਨਾਮ ਲੈ ਕੇ ਉੱਤੇ।
ਹੋਰ ਫਿਰ ਨਵੀਂ ਤਾਜੀ?
ਹਾਂ, ਬਸ ਨਵੀਂ ਤਾਜੀ ਓਕੇ ਰਿਪੋਰਟ ਆ।
ਬਾਹਰ ਠੰਡ ਲੱਗ ਰਹੀ ਆ?
ਨਾ, ਜਮਾ ਹੀ ਨਹੀਂ।
ਹੈਂ?
ਨਾ, ਜਮਾ ਹੀ ਨਹੀਂ ਠੰਡ।
ਆ ਕੇ ਲਾ ਦੋ ਫਿਰ ਕੋਟ ਕਾਟ ਜੇ ਲਾ ਦੋ।
ਆਪਣੇ ਹਨਾ ਇੰਦਰੀ।
ਹਾਂ।
ਜਿਵੇਂ ਆਪਣੇ ਦਸੰਬਰ ਦੇ ਮਹੀਨੇ ਮੌਸਮ ਦਾ ਆਇਆ, ਇੰਨੀ ਕੁ ਠੰਡ ਆ, ਇਦੋਂ ਘੱਟੇ।
ਆਹ ਤਾਂ ਬਿੱਟੂ ਤੂੰ ਨਜ਼ਾਰਾ ਹੀ ਲਿਆਦਾ ਯਾਰ, ਬੈਗ ਜਿਹਾ ਫੜਾ ਕੇ।
ਯਾਰ ਮੈਂ ਦੱਸ
ਚੱਲ ਆਜੋ। ਬਣਾਈ ਜਾਣੀ ਹੁਣ ਮੈਂ, ਠੀਕ ਆ।
ਹੁਣ ਮੈਂ ਦੂਜੇ ਰੋਡ ਬਣਾ ਇਧਰੋਂ ਚੱਲ ਬਣਾ।
ਹਾਂ, ਉਹ ਚਾਹੇ ਉਹ ਉੱਦਾਂ ਬਣਾਈ ਆ, ਉੱਦਾਂ ਬਣਾਉਣ ਲਈ ਪਹਿਲਾਂ ਇਹਨੂੰ ਆਫ ਕਰਨਾ ਪੈਣਾ।
ਇੰਨਾ ਖਿਆਲ ਰੱਖਿਓ ਤੇ ਦਰਬਾਰ ਸਾਹਿਬ ਦੇ ਉਹ ਨਹੀਂ ਰੱਖ ਲਿਓ, ਉੱਥੇ ਹੀ ਬਣਾਉਣੀ ਆ ਅੰਦਰ ਵੀ।
ਮੈਂਬਰੀ।
ਆਹੋ।
ਉਹ ਸਾਰੇ ਆਪਾਂ ਐਵੇਂ ਖਤਰੇ ਚ ਕਰਦੇ ਨੇ, ਇੱਧਰ ਦੀ ਚੜ ਗਏ।
ਓਏ ਓਏ, ਕੀ ਆ ਤੇਰਾ ਨਾਮ?
ਹਾਂ।
ਹੁਣ ਤਾਂ ਬੋਰ ਨਾ ਕਰ ਲਾ ਕਦੇ।
ਲੈ ਤੇਰਾ ਕਰ ਦੇਣਾ।
ਹਾਂ ਬਸ ਠੀਕ ਆ, ਠੀਕ ਆ, ਓਕੇ ਆ। ਥੱਲੇ ਨੂੰ ਰੱਖ।
ਆਹ ਦੇ ਪੁੱਠੇ ਪੰਗੇ ਲੈਂਦੇ ਵੇ ਕਿੱਧਰ ਨੂੰ।
ਠੀਕ ਆ ਜੀ, ਕਦੇ ਮੂਹਰਲੇ ਬਟਨ ਦੱਬ ਲਿਆ ਕਰ।
ਮੂਹਰਲਾ ਬਟਨ ਇੱਥੇ ਨਹੀਂ ਦਬਿਆ। ਪਹਿਲਾਂ ਆਫ ਹੋ ਜਾਣਾ, ਪਹਿਲਾਂ ਉਹਨੇ ਆਫ ਹੋ
ਠੀਕ ਆ ਇੱਧਰ।
ਆ ਰਹੇ ਹੋ, ਯਾਤਰਾ ਕਿਵੇਂ ਚੱਲ ਰਹੀ ਆ ਵੀਰ ਜੀ?
ਤੇ ਆਰਾਮ ਨਾਲ ਚੱਲੀ ਚਲੋ।
ਬਹੁਤ ਵਧੀਆ ਚੱਲ ਰਹੀ ਹੈ ਜੀ।
ਥੱਕੇ ਤਾਂ ਨਹੀਂ ਜਮਾਂ ਹੀ?
ਥੱਕੇ ਬਹੁਤ ਆ, ਪਰ ਫਿਰ ਵੀ ਜਾਈ ਜਾਣਾ।
ਬਸ ਠੀਕ ਆ।
ਪਾਣੀ ਦੇ ਦੇ।
ਪਾਣੀ ਨੂੰ ਮਾੜਾ ਜਿਹਾ ਉੱਥੇ ਭਰ ਲੈਣਾ ਇੱਕ ਵਾਰ। ਆਹ ਤੈਨੂੰ ਬਹੁਤ ਆਰਾਮ ਆ ਗਿਆ ਨਾ, ਇਹਦਾ ਪਤਾ ਨਹੀਂ ਲੱਗਦਾ ਉਦਾਂ।
ਆਪਾਂ ਜਰਾਬ ਵੀ ਪਾਈ ਹੋਈ ਆ। ਤੁਸੀਂ ਕੀ ਪਾਇਆ ਹੈ ਵੀਰ ਜੀ?
ਹਾਂ।
ਸੈਂਡਲ।
ਇਹਨਾਂ ਮੋਢੇ ਆਰਾਮ ਆ ਗਿਆ ਇੰਦਰ ਜੀ ਨੂੰ।
ਹੈਂ?
ਆਰਾਮ ਆ ਗਿਆ।
ਇਹ ਫੋਟੋਆਂ ਖਿੱਚੀ ਜਾ, ਕਿਉਂਕਿ ਮੂਵੀ ਨੇ ਜ਼ਿਆਦਾ ਜਗ੍ਹਾ ਰੋਕਣੀ ਆ।